ਸਾ ਘਾਲ ਬੁਰੀ ਕਿਉ ਘਾਲੀਐ। ਤੂੰ ਆਪਣਾ ਹੀ ਕੀਤਾ ਪਾਣਾ ਹੈ ਤੇ ਆਪ ਬੀਜ ਆਪੇ ਹੀ ਖਾਏ। ਇਹ ਤੇ ਜਿਹਾ ਬੀਜੈ ਸੋ ਲੁਣੇ, ਕਰਮਾ ਸੰਦੜਾ ਖੇਤ। ਕਰਮਾਂ ਦੇ ਬੀਜ ਨੂੰ ਕਿਹੜੇ ਫਲ ਲੱਗਦੇ ਨੇ, ਇਕਾਗਰਤਾ ਬਖਸ਼ਣੀ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਇਤਨਾ ਆਪ ਤਵੱਜਾ ਬਖਸ਼ਦੇ ਨਹੀਂ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਅਗਰ ਇਹ ਫਲ ਹੈ ਤਾਂ ਫਿਰ ਕੋਈ ਬੀਜ ਹੋਣਗੇ, ਲਾਜ਼ਮੀ ਕੋਈ ਬੀਜ ਹੋਣਗੇ। ਉਹਨਾਂ ਬੀਜਾਂ ਦੀ ਤਰਫ ਜਾਣਾ ਹੈ, ਫਿਰ ਉਹ ਕਿਹੜੇ ਬੀਜ ਨੇ? ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਇਸ ਵਿਚਾਰ ਨੂੰ ਬੜੀ ਸਾਵਧਾਨੀ ਨਾਲ ਅਗਰ ਦੁਨੀਆ ਸੁਣੇ ਤੇ ਗੁਰੂ ਨਾਨਕ ਦੀ ਇਸ ਬਾਣੀ।